ਤੁਸੀਂ ਦੇਖ ਰਹੇ ਹੋ PTA NEWS 24। ਅੱਜ ਅਸੀਂ ਰਾਜਪੁਰਾ ਦੇ ਮਿਨੀ ਸੈਕਟਰੀ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਤੇ ਕੁਝ ਦਿਨ ਪਹਿਲਾਂ ਅਬੋਹਰ 'ਚ ਇੱਕ ਕੱਪੜਾ ਵਪਾਰੀ ਦੀ ਹੈ ਜਿਹੜੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤਿੰਨ ਜਿਹੜੀ ਨੌਜਵਾਨਾਂ ਵੱਲੋਂ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਉਸ ਦੀ ਪੈਰ ਨੱਪਦੇ ਹੋਏ ਜਿਹੜੀ ਹੈ ਪੰਜਾਬ ਪੁਲਿਸ, ਅਬੋਹਰ ਪੁਲਿਸ ਜਿਹੜੀ ਹੈ ਪੈਰ ਨੱਪਦੇ ਹੋਏ ਹਲਕਾ ਘਨੌਰ ਦੇ ਇੱਕ ਮਰਦਾਪੁਰ ਪਿੰਡ ਤੋਂ ਜਿਹੜਾ ਹੈ ਇੱਕ ਵਿਅਕਤੀ ਨੂੰ ਜਿਹੜਾ ਹੈ ਕਾਬੂ ਕੀਤਾ, ਜਿਸ ਦਾ ਨਾਮ ਜਸਪ੍ਰੀਤ ਹੈ। ਉਸ ਨੂੰ ਜਿਹੜੀ ਹੈ ਪੁਲਿਸ ਬੀਤੀ 7 ਤਰੀਕ ਨੂੰ ਜਿਹੜਾ ਹੈ ਦੇਰ ਰਾਤ 1 ਵਜੇ ਜਿਹੜੀ ਹੈ ਪਿੰਡ ਦੇ ਵਿੱਚੋਂ ਲੈ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਪਿੰਡ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਕਾਫੀ ਰੋਸ ਜਿਹੜਾ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਐਨਕਾਊਂਟਰ ਹੈ ਇਹ ਗਲਤ ਕੀਤਾ ਗਿਆ। ਉਸ ਦੇ ਸੰਬੰਧ ਦੇ ਵਿੱਚ ਅੱਜ ਪਰਿਵਾਰ ਤੇ ਪਿੰਡ ਤੇ ਬਹੁਜਨ ਸਮਾਜ ਪਾਰਟੀ ਦੇ ਕਾਫੀ ਜਿਹੜੇ ਲੋਕ ਨੇ ਉਹਨਾਂ ਦੇ ਹੱਕ ਵਿੱਚ ਆ ਕੇ ਅੱਜ ਐਸਡੀਐਮ ਦਫ਼ਤਰ ਵਿਖੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਪੰਜਾਬ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਾਂਗੇ ਪਰਿਵਾਰਿਕ ਮੈਂਬਰ ਨਾਲ ਤੇ ਐਸਡੀਐਮ ਰਾਜਪੁਰਾ ਨਾਲ, ਪੁੱਛਾਂਗੇ ਉਹਨਾਂ ਨੂੰ ਵੀ ਆਖਿਰ ਜਿਹੜਾ ਅੱਜ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਐਸਡੀਐਮ ਰਾਜਪੁਰਾ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਉਹ ਕਿਸ ਸੰਬੰਧ ਦੇ ਵਿੱਚ ਦਿੱਤਾ ਜਾ ਰਿਹਾ ਹੈ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਵਾਂਗੇ। ਸਾਨੂੰ ਪੁੱਛਿਆ ਵੀ ਹਾਂ ਦੱਸੋ ਕਿਆ ਗੱਲ ਆ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ, ਵਿਕਾਸ ਵਾਸਤੇ ਲੈ ਜਾਣਾ ਕਰੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ।
ਅੱਛਾ।
ਫਿਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਹੁਣ ਪੁਲਿਸ ਵਾਲੇ ਸੀਗੇ ਜਾਂ ਕੌਣ?
ਫਿਰ
ਤੁਸੀਂ ਪੁੱਛਿਆ ਉਹਨਾਂ ਨੂੰ?
ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ।
ਬਿਨਾਂ ਵਰਦੀ ਸੀ ਜਾਂ ਵਰਦੀ ਸੀਗੇ?
ਵਰਦੀਆਂ ਵਾਲੇ ਵੀ ਤੇ ਦੋ ਤਿੰਨ, ਦੋ ਤਿੰਨ ਇਤਰੀ ਦੇ।
ਅੱਛਾ ਜੀ।
ਕਾਫੀ ਦੂਈ ਕੱਪੜਿਆਂ ਵਾਲੇ ਸਾਦੇ।
ਦੱਸਿਆ ਉਹਨਾਂ ਨੇ ਕਿਉਂ ਲੈ ਕੇ ਜਾ ਰਹੇ ਹੈ?
ਨਹੀਂ ਜੀ, ਕੁਛ ਨਹੀਂ ਦੱਸਿਆ। ਬੇਟੇ ਨੇ ਪੁੱਛਿਆ, ਉਹਨੂੰ ਵੀ ਦੱਸਿਆ, ਸਾਨੂੰ ਵੀ ਦੱਸਿਆ, ਕੁਛ ਨਹੀਂ ਦੱਸਿਆ।
ਅੱਛਾ।
ਕਰੇ ਪਟਿਆਲਾ ਪਤਾ ਲੱਗ ਜਾਏਗਾ।
ਅੱਛਾ।
ਨਹੀਂ, ਫਿਰ ਬਾਅਦ 'ਚ ਤੁਹਾਨੂੰ ਕੀ ਪਤਾ ਲੱਗਿਆ ਜਦੋਂ ਇਹ ਪਤਾ ਲੱਗਿਆ ਵੀ?
ਇਹ ਤਾਂ ਖਬਰਾਂ 'ਚ ਦੇਖਿਆ ਜੀ ਇਹਨਾਂ ਨੇ।
ਹਾਂਜੀ। ਕੀ ਪਤਾ ਲੱਗਿਆ ਖਬਰਾਂ 'ਚ?
ਵੀ ਕਤਲ ਹੋ ਗਿਆ ਜੀ ਜਸਪ੍ਰੀਤ ਦਾ, ਇਸ ਤਰ੍ਹਾਂ ਖਬਰ ਆਈ। ਮੈਂ ਤਾਂ ਦੇਖਿਆ ਨਹੀਂ, ਇਹਨਾਂ ਨੇ ਦੇਖਿਆ ਜੀ।
ਅੱਛਾ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਤੁਸੀਂ ਸਾਡੇ ਬੱਚੇ ਲੈ ਗਏ ਸੀਗੇ, ਕੋਈ ਤੁਹਾਡੇ ਲਿਖਾਇਆ ਹੋਵੇ ਅਸੀਂ ਲੈ ਚੱਲੇ ਹਾਂ, ਕਿਤੇ ਲੈ ਚੱਲੇ ਹਾਂ, ਕੋਈ ਨਹੀਂ ਗੱਲਬਾਤ ਕੋਈ?
ਨਾ ਜੀ, ਦੱਸਿਆ ਹੀ ਨਹੀਂ ਹੈ ਜੀ ਕਿਸੇ ਨੇ।
ਪੜੋਸੀ ਕਿਸੇ ਤੋਂ ਸਾਈਨ ਨਹੀਂ ਕਰਵਾਏ?
ਪੜੋਸੀਆਂ ਨੇ ਸਾਰੇ, ਮੇਰੇ ਸਹੁਰਾ ਤਾਂ ਜੀ ਸਾਰੇ, ਮੇਰੇ ਦਿਓਰ ਜੇਠ ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਨੇ ਸਾਨੂੰ ਛਡਾ ਲਿਆ ਜੀ, ਬੇਟੇ ਨੂੰ ਲੈ ਗਏ ਜੀ।
ਅੱਛਾ।
ਤੇ ਹੁਣ ਤੁਹਾਡੀ ਕੀ ਡਿਮਾਂਡ ਹੈ ਫਿਰ?
ਸਾਡੀ ਤਾਂ ਡਿਮਾਂਡ ਹੈ ਜੀ ਇਨਸਾਫ ਲਈ।
ਡੈੱਡ ਬੋਡੀ ਮਿਲ ਗਈ ਤੁਹਾਨੂੰ?
ਨਹੀਂ ਜੀ।
ਅੱਜ
ਸਰ, ਇੱਕ ਮੰਗ ਪੱਤਰ ਜਿਹੜਾ ਤੁਹਾਡੇ ਕੋਲ ਪਹੁੰਚਿਆ ਜੀ, ਕੀ ਮੰਗ ਪੱਤਰ ਹੈ, ਉਹਦੇ ਬਾਰੇ ਜਾਣਕਾਰੀ।
ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ ਜਸਪ੍ਰੀਤ ਸਿੰਘ ਜੀ ਦੀ, ਤੇ ਉਹ ਉਸ ਦੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ। ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਭਿਜਵਾਉਣਾ ਚਾਹੁੰਦੇ ਆ, ਤੇ ਜੋ ਵੀ ਇਹਦੇ 'ਤੇ ਕਾਨੂੰਨੀ ਕਾਰਵਾਈ ਹੈ ਉਹ ਕਰਕੇ ਭੇਜ ਦਿੱਤਾ ਜਾਏਗਾ।
ਹਾਂਜੀ।
ਬਾਈ ਜੀ, ਕੀ ਨਾਮ ਹੈ ਜੀ?
ਮੈਂ ਅਜੀਤ ਸਿੰਘ ਭੈਣੀ, ਸੂਬਾ ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ।
ਤੇ ਅੱਜ ਜੋ ਇਹ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਹੋ ਜਸਪ੍ਰੀਤ ਬਾਰੇ, ਕੀ ਕਹਿਣਾ ਜੀ ਇਸ ਬਾਰੇ?
ਦੇਖੋ, ਜਿਹੜੀ ਅਬੋਹਰ ਦੇ ਅੰਦਰ ਵਪਾਰੀ ਦਾ ਇੱਕ ਕਤਲ ਹੋਇਆ, ਬਹੁਤ ਮਾੜਾ ਹੋਇਆ ਔਰ ਬਹੁਜਨ ਸਮਾਜ ਪਾਰਟੀ ਇਹਦੀ ਘੋਰ ਨਿੰਦਾ ਕਰਦੀ ਹੈ। ਪਰੰਤੂ ਇਹਦੇ ਵਿੱਚ ਇਨਵੋਲਵਮੈਂਟ ਜਿਹੜੀ ਦਿਖਾਈ ਗਈ ਹੈ, ਕਿਉਂਕਿ ਪਰਿਵਾਰ ਦੀ ਔਰ ਜਿਹੜੀ ਸਮੁੱਚੀ ਰਿਸ਼ਤੇਦਾਰਾਂ ਦੀ ਔਰ ਪੰਚਾਇਤ ਦੀ ਮੰਗ ਹੈ ਕਿ ਜਿਹੜਾ ਜਸਪ੍ਰੀਤ ਲੜਕਾ, ਜਿਹਦੀ ਉਮਰ 25 ਕੁ ਸਾਲਾਂ ਦੀ ਸੀ, ਘਰੋਂ ਰਾਤ ਨੂੰ ਕਿਸ ਤਰੀਕੇ ਦੇ ਨਾਲ ਉਹਨੂੰ ਕਿਡਨੈਪ ਕਰਕੇ ਲੈ ਕੇ ਗਏ ਆ, ਕੁੱਟਮਾਰ ਕਰਦੇ ਆ ਔਰ ਪਰਿਵਾਰ ਦਾ ਔਰ ਰਿਸ਼ਤੇਦਾਰਾਂ ਦਾ ਮੰਨਣਾ ਕਿ ਜਿਹੜਾ ਲੜਕਾ ਉਹ ਬੇਕਸੂਰ ਹੈ। ਅਸੀਂ ਚਾਹੁੰਦੇ ਆ ਕਿ ਅਸੀਂ ਸੀਬੀਆਈ ਇਨਕੁਆਇਰੀ ਹੋਵੇ ਔਰ ਪੁਲਿਸ ਤੋਂ ਸਾਡਾ ਜਿਹੜਾ ਬਿਲਕੁਲ ਵਿਸ਼ਵਾਸ ਉੱਠ ਗਿਆ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜਾ ਮੈਮੋਰੰਡਮ ਦੇ ਰਹੇ ਹਾਂ ਥਰੂ ਐਸਡੀਐਮ ਸਾਹਿਬ।
ਕਿੰਨੇ ਦਿਨ ਵੇਟ ਕਰੋਗੇ ਗਵਰਨਰ ਦੇ ਮੈਮੋਰੰਡਮ ਦੇ?
ਅਸੀਂ ਨਾਲ ਮੈਜਿਸਟਰੀ ਜਾਂਚ ਹੋਣੀ ਚਾਹੀਦੀ ਆ, ਗਵਰਨਰ ਸਾਹਿਬ ਕੋਲੋਂ ਮੰਗ ਕਰਦੇ ਆ, ਜਾਂ ਸੀਬੀਆਈ, ਘੱਟੋ ਘੱਟ ਸੀਬੀਆਈ ਤੇ ਜਦੋਂ ਤੱਕ ਇਹ ਜਾਂਚ ਹੁੰਦੀ ਹੈ, ਜਿੰਨੀ ਜਲਦੀ ਹੋ ਸਕੇ ਇਹਨੂੰ ਜਲਦੀ ਦੂਸਰਾ ਨਿਪਟਾਉਣਾ ਚਾਹੀਦਾ, ਕਿਉਂਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਜਿਹੜਾ ਸਾਫ਼ ਹੋਵੇ। ਕਿਉਂਕਿ ਬਹੁਜਨ ਸਮਾਜ ਪਾਰਟੀ ਜਿਹੜੀ ਮੈਂ ਫਿਰ ਕਹਿਣਾ ਕਿ ਜੇਕਰ ਐਦਾਂ ਦੀਆਂ ਗੈਂਗਸਟਰਵਾਰ ਹੋ ਰਹੇ ਆ ਪੰਜਾਬ ਦੇ ਅੰਦਰ, ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਡਾਵਾਂਡੋਲ ਹੈ, ਖਸਤਾ ਹਾਲਤ ਆ, ਪਰੰਤੂ ਮੈਂ ਮਹਿਸੂਸ ਕਰਦਾ, ਪਾਰਟੀ ਮਹਿਸੂਸ ਕਰਦੀ ਹੈ ਕਿ ਹੋ ਸਕਦਾ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਜਿਹੜਾ ਐਦਾਂ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਕਿ ਮੈਂ ਚਾਹੁੰਦਾ ਵੀ ਅਸੀਂ ਪਾਰਟੀ ਚਾਹੁੰਦੀ ਹੈ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਤੇ ਬਹੁਜਨ ਸਮਾਜ ਪਾਰਟੀ ਦਾ ਇਹ ਸਟੈਂਡ ਹੈ।
ਹਾਈ ਕੋਰਟ ਵੀ ਜਾਣ ਦੀ ਸੰਭਾਵਨਾ ਹੈ?
ਸਰ, ਕਿਸ ਤਰ੍ਹਾਂ
ਤੇ ਅਸੀਂ ਵਿਚਾਰ ਕਰਾਂਗੇ, ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰਾਂਗੇ। ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਅਸੀਂ ਅਗਲਾ ਪ੍ਰੋਗਰਾਮ ਜਲਦੀ ਲਿਖਾਂਗੇ।
ਤੇ ਜਿਸ ਤਰ੍ਹਾਂ ਤੁਸੀਂ ਅੱਜ ਮਿਲੇ ਹੋ ਉਰੇ, ਪਰਿਵਾਰ ਨੂੰ ਮਿਲੇ ਹੋ, ਪਰਿਵਾਰ ਨੇ ਦੱਸਿਆ ਕਿ 1:30 ਵਜੇ ਜਿਹੜਾ ਹੈ ਪੁਲਿਸ ਚੱਕ ਕੇ ਲੈ ਗਈ ਹੈ, ਤਾਂ ਉਸ ਤੋਂ ਬਾਅਦ ਇਨਕਾਊਂਟਰ ਦਿਖਾਣਾ ਤੁਸੀਂ ਕਿੰਨਾ ਕੁ ਜਿਹੜਾ ਇਸ 'ਚ ਪੰਜਾਬ ਪੁਲਿਸ ਦੀ ਸ਼ਰਮ?
ਬਿਲਕੁਲ ਬਿਲਕੁਲ, ਇਹ ਜਿਹੜਾ ਬਿਲਕੁਲ ਜਾਇਜ਼ ਨਹੀਂ ਹੈ। ਜਦੋਂ ਉੱਥੇ ਆਈ ਹੈ ਪੁਲਿਸ ਆਈ ਹੈ, ਨਾ ਹੀ ਉਹਨਾਂ ਨੇ ਸਰਪੰਚ ਨੂੰ, ਨਾ ਹੀ ਉੱਥੇ ਨੰਬਰਦਾਰ ਨੂੰ, ਕਿਸੇ ਪਤਵੰਤੇ ਸਾਥੀ ਨੂੰ ਨਾਲ ਲਿਆ। ਉਹ ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਹੈ, ਪਰਿਵਾਰ ਦੀ ਕੁੱਟਮਾਰ ਵੀ ਕੀਤੀ ਹੈ, ਦਰਵਾਜ਼ੇ ਭੰਨ ਤੋੜ ਕੀਤੀ ਹੈ, ਤੇ ਮੈਂ ਸਮਝਦਾ ਵੀ ਜਿਹੜਾ ਵਰਦੀ ਦੇ ਵਿੱਚ ਤਾਂ ਸਿਰਫ ਦੋ ਹੀ ਸਾਥੀ ਸੀ, ਪਰੰਤੂ ਉਹਨਾਂ ਦੇ ਨਾਲ 20-25 ਸਾਥੀ ਜਿਹੜੇ ਦੱਸਦੇ ਆ। ਮੈਂ ਕਹਿੰਦਾ ਵੀ ਸਰਕਾਰ ਜਿਹੜੀ ਹੈਗੀ ਆ ਗੁੰਡਾਗਰਦੀ ਨੂੰ ਖੁਦ ਪਨਾਹ ਦੇ ਰਹੀ ਹੈ ਔਰ ਲਾ ਐਂਡ ਆਰਡਰ ਜਿਹੜਾ ਹੈਗਾ ਇਹਦੇ ਚ ਵੀ ਸਾਡੀ ਕੋਲ ਸਾਡੇ ਪ੍ਰੂਫ ਹੈ ਪੁਖਤਾ ਜਿਹੜੇ ਉਸ ਸਮੇਂ ਦੇ। ਔਰ ਇੱਥੇ ਅਸੀਂ ਦੇਖਦੇ ਹਾਂ ਪਟਿਆਲੇ ਦੇ ਅੰਦਰ ਜਿਹੜਾ ਸਿਆਲੂ ਮਾਮਲਾ, ਉਹਦੇ ਵਿੱਚ ਚੱਕ ਕੇ ਗਰੀਬ ਪਰਿਵਾਰਾਂ ਨੂੰ ਚੱਕ ਕੇ ਐਸਪੀ ਬੈਂਸ ਸਾਹਿਬ ਇਨਕੁਆਇਰੀ ਕਰ ਰਹੇ ਆ। ਪਟਿਆਲੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਬੜੀ ਪੱਧਰ ਦੇ ਉੱਤੇ ਜਿਹੜਾ ਅੰਡਰ ਪ੍ਰੈਸ਼ਰ ਜਿਹੜੀ ਪੁਲਿਸ ਕੰਮ ਕਰ ਰਹੀ ਹੈ ਸੱਤਾਧਾਰੀ ਲੋਕਾਂ ਦੇ ਹੱਥ 'ਚ, ਔਰ ਗਰੀਬ ਪਰਿਵਾਰਾਂ ਦੇ ਬੱਚੇ ਉਹ ਜਿਹੜੇ ਅੱਜ ਚੱਕ ਕੇ ਜੇਲ੍ਹ 'ਚ।
ਤੇ ਇੱਕ ਜਸਪ੍ਰੀਤ ਨਾਲ ਇੱਕ ਹੋਰ ਮੁੰਡਾ ਵੀ ਸੀਗਾ, ਉਹਦੇ ਬਾਰੇ ਕੀ?
ਹਾਂ, ਜਸਪ੍ਰੀਤ ਦੇ ਨਾਲ ਇੱਕ ਹੋਰ ਮੁੰਡਾ ਪਟਿਆਲੇ ਤੋਂ ਆ, ਉਹਦੀ ਬੈਕਗ੍ਰਾਉਂਡ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਮੈਂ ਤਾਂ ਕਹਿੰਦਾ ਵੀ ਜੇਕਰ ਦੋਸ਼ੀ ਹੈ ਕੋਈ ਵੀ ਦੋਸ਼ੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਇਹ ਨਹੀਂ ਕਰਦੀ, ਜੇਕਰ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰੰਤੂ ਅਸੀਂ ਮਹਿਸੂਸ ਕਰਦੇ ਹਾਂ, ਸਾਰਾ ਪਰਿਵਾਰ ਰਿਸ਼ਤੇਦਾਰ ਮਹਿਸੂਸ ਕਰਦੇ ਆ ਵੀ ਜਿਹੜਾ ਜਸਪ੍ਰੀਤ ਹੈ ਉਹ ਦੋਸ਼ੀ ਨਹੀਂ ਹੈ। ਜੇਕਰ ਦੋਸ਼ੀ ਹੈ ਤਾਂ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ।
ਹਾਂਜੀ ਬਈ।
ਆਪਣਾ ਸ਼ੁਭ ਨਾਮ ਜੀ?
ਮੈਂ ਜਸਪਾਲ ਸਿੰਘ ਐਡਵੋਕੇਟ ਰਾਜਪੁਰਾ ਜੀ, ਮੈਂ ਬਹੁਜਨ ਸਮਾਜ ਪਾਰਟੀ ਹਲਕਾ ਘਨੌਰ ਦਾ ਕੋਆਰਡੀਨੇਟਰ ਹਾਂ। ਜਦੋਂ ਸਾਨੂੰ ਕੱਲ੍ਹ ਇਸ ਘਟਨਾ ਬਾਰੇ ਪਤਾ ਲੱਗਿਆ, ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ SHO ਅਤੇ SSP Gurmeet Singh Fazilka ਨੇ ਮੈਂ ਸਮਝਦਾ ਕਤਲ ਕੀਤਾ, ਉਸ ਦਾ ਜਦੋਂ TV 'ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ।
ਕੀ ਕੀ ਘਟਨਾ ਬਾਰੇ ਮੈਨੂੰ ਘਟਨਾ ਦੱਸੋ।
ਉੱਥੇ CCTV ਕੈਮਰੇ ਅਸੀਂ ਦੇਖੇ। 8 ਤਰੀਕ ਦੀ ਰਾਤ ਨੂੰ 2 ਵਜੇ ਦੇ ਕਰੀਬ ਇਹ 20-25 ਬੰਦੇ ਅਣਪਛਾਤੇ ਵਿਅਕਤੀ ਸੀ, 5-6 ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ CCTV ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ SHO ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿੱਤਾ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦਿਏ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਅਤੇ ਸੈਕੰਡਲੀ ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ। ਤੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ SDM ਦੇ ਰਾਹੀਂ ਵੀ 103 FI ਧਾਰਾ ਤੇ 103 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ।
BNS 103।
ਹਾਂਜੀ, BNS act. ਤੋ ਸੈਕੰਡਲੀ ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ SC ST act ਵੀ ਲੱਗਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ ਉਸਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, SHO ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ, ਬਹੁਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਣੇਗੀ ਔਰ ਵੱਡੇ ਪੈਮਾਨੇ 'ਤੇ ਅਸੀਂ ਜੱਦੋ ਜਹਿਦ ਕਰਾਂਗੇ, ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ।
ਤੁਸੀਂ ਮੈਮੋਰੈਂਡਮ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਉਸ 'ਚ ਸ਼ਾਮਲ?
ਸਾਡੀ ਮੰਗ ਇਹ ਆ SSP Fazilka, SHO Abohar ਅਤੇ ਉਸਕੀ ਟੀਮ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। 103 FI BNS act ਦੇ ਤਹਿਤ ਕਤਲ ਦਾ ਕੇਸ ਬਣਦਾ। ਸਾਨੂੰ ਨਹੀਂ ਪਤਾ, ਉਹ ਤਾਂ ਜੋ ਮਰਜ਼ੀ ਕਹੀ ਜਾਣ, ਮਰਿਆ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ ਹੈ, ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ, ਉਹ ਆਪ ਦੱਸਣਗੇ। ਨੰਬਰ 2 CBI ਦੀ ਇਨਕੁਆਇਰੀ ਹੋਵੇ। ਨੰਬਰ 3 PGI ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋਵੇ ਵੱਖਰੀ ਗੱਲ ਹੈ, PGI ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ, ਲਾਸ਼ ਇੱਥੇ ਆਉਣੀ ਚਾਹੀਦੀ, ਅਸੀਂ ਲਾਸ਼ ਲੈਣ ਵੀ ਨਹੀਂ ਜਾਂਦੇ ਹਾਂ।
ਜੇ ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ, ਉਹਦੀ ਨਹੀਂ ਮੰਨੀ ਜਾਂਦੀ, ਕੋਈ ਟਾਈਮ ਬੌਂਡ ਵੀ, ਕੋਈ ਟਾਈਮ ਬੌਂਡ ਵੀ ਕਰੇ, ਉਸ ਤੋਂ ਬਾਅਦ ਹਾਈ ਕੋਰਟ ਜਾਣ ਦੀ ਸੰਭਾਵਨਾ?
ਨਹੀਂ ਮੰਨੀ। ਨਹੀਂ ਨਹੀਂ ਨਹੀਂ, ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ। ਅਸੀਂ ਫਿਰ ਵੱਡੇ ਪੈਮਾਨੇ 'ਤੇ ਟਰੱਕ ਭਰ ਕੇ, ਗੱਡੀਆਂ ਭਰ ਕੇ ਕੂਚ ਕਰਾਂਗੇ। ਡੈਮੋਕ੍ਰੇਸੀ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜ੍ਹੇ ਆ। ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜ੍ਹੇ ਆ, ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਵੀ ਖੜ੍ਹੇ ਆ, ਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ ਉਰੇ, ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਵੀ ਸਾਡਾ ਮੁੱਦਾ ਗਲਤ ਨਹੀਂ ਹੈ। ਤੋ ਮੇਰਾ ਕਹਿਣ ਤੋਂ ਭਾਵ ਹੈ, ਹਰ ਪਾਰਟੀ ਚਾਹੁੰਦੀ ਆ ਵੀ ਫੇਅਰ ਐਂਡ ਜਸਟ ਇਨਕੁਆਰੀ ਹੋਣੀ ਚਾਹੀਦੀ, ਸੀਬੀਆਈ ਕੀ ਇਨਕੁਆਰੀ ਹੋਣੀ ਚਾਹੀਦੀ। ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਹੋਣੀ ਚਾਹੀਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।